ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ ਵੀਰ ਸੋਨੂ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਹੈ, ਕਾਫੀ ਲੰਬੇ ਸਮੇਂ ਤੋਂ ਦੋਸਤੋ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਠੀਕ ਆ ਜੀ, ਉਹਨਾਂ ਦੇ ਆਪਾਂ ਬਿਲਕੁਲ ਧਿਆਨ ਦੇ ਵਿੱਚ ਇਹ ਗੱਲ ਲਿਆ ਦਿੰਦੇ ਆ। ਸੋ ਜਿਹੜੇ ਵੀਰ ਕਾਫੀ ਪੁਰਾਣੇ ਆਪਣੇ ਲੰਬੇ ਸਮੇਂ ਤੋਂ ਜੁੜੇ ਆਪਣੇ ਨਾਲ, ਠੀਕ ਆ ਜੀ, ਉਹਨਾਂ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਆ ਜੀ, ਵੀਡੀਓ ਆਉਂਦੀਆਂ ਰਹਿੰਦੀਆਂ ਨੇ ਵੀਰ ਸੋਨੂ ਹੁਣਾਂ ਦੀਆਂ ਇਸ ਫਾਰਮ ਤੋਂ, ਪਿੰਡ ਲੋਹਕੇ ਤੋਂ। ਅੱਜ ਤਰੀਕ 3 ਜਨਵਰੀ ਆ ਦੋਸਤੋ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਦਿਖਾਉਣੇ ਤੁਹਾਨੂੰ, ਸੂਏ ਸਵਾਏ ਪਸ਼ੂ ਆ। ਇੱਕ ਇਧਰ ਤੁਸੀਂ ਮੱਝ ਦੇਖ ਰਹੇ ਜੇ, ਨੀਲੀ ਅੰਗ ਦੇ ਵਿੱਚ ਆ। ਇੱਕ ਵੱਛੀ ਬੜੀ ਪਿਆਰੀ ਆ, ਠੀਕ ਆ ਜੀ, ਕੋਈ ਦੋਂਦੀ ਵੱਛੀ ਆ। ਉਹ ਪੂਰੀ ਪ੍ਰੋਪਰ ਡਿਟੇਲ ਜਿਹੜੀ ਆਪਾਂ ਵੀਰ ਸੋਨੂ ਤੋਂ ਲੈ ਲਾਂਗੇ। ਸੋ ਦੋ ਨਗਾਂ ਦੀ ਵਿੱਚ ਤੁਸੀਂ ਚਵਾਈ ਦੇਖ ਲਓਗੇ, ਠੀਕ ਹੈ ਜੀ, ਨਾਲ ਦੀ ਨਾਲ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂਗੇ। ਕਿਸੇ ਦਾ ਕੋਈ ਭੂਰ ਛਿੱਟਾ ਹੋਇਆ ਤੇ ਵਿੱਚ ਇਹ ਗੱਲ ਆਪਾਂ ਨੋਟ ਕਰਵਾ ਦਿਆਂਗੇ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਸੋਨੂ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ?
ਹਾਂਜੀ, ਵਧੀਆ ਸੰਧੂ ਸਾਹਿਬ।
ਅੱਛਾ ਸੋਨੂ ਵੀਰ, ਦੋ ਨਗ ਨੇ ਅੱਜ ਆਪਣੇ ਕੋਲ, ਦੋਵੇਂ ਸੂਏ ਸਵਾਏ ਆ।
ਹਾਂਜੀ, ਸੂਏ ਸਵਾਏ ਜੀ।
ਮੱਝ ਵੀ ਸੂਈ ਆ, ਪਰਲੀ ਵੈੜ ਵੀ ਸੂਈ ਆ।
ਹਾਂਜੀ, ਮੱਝ ਸੂਈ ਨੂੰ ਹੋ ਗਏ 11-12 ਦਿਨ, ਮਗਰ ਕੱਟੀ ਆ।
ਮਗਰ ਕੱਟੀ ਆ।
ਤੇ ਵੈੜ ਨੂੰ ਸੂਈ ਨੂੰ 10-11 ਦਿਨ ਹੋ ਗਏ ਆ, ਉਹਦੇ ਮਗਰ ਵੱਛਾ ਵਾ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਇਸ ਮੱਝ ਦੇ ਮਗਰ ਕੱਟੀ ਆ, ਫੀਮੇਲ ਕਾਫ ਆ, ਠੀਕ ਆ ਜੀ। ਤੇ ਜਿਹੜੀ ਇੱਧਰ ਵੈੜ ਆਪਾਂ ਤੁਹਾਨੂੰ ਦਿਖਾਵਾਂਗੇ, ਇਹਦੇ ਮਗਰ ਵੱਛਾ ਮੇਲ ਕਾਫ ਆ। ਇਹ ਦੋਂਦੀ ਆ ਵੱਛੀ?
ਹਾਂਜੀ, ਦੋਂਦੀ ਦੋਂਦੀ ਵਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ।
ਠੀਕ ਆ ਜੀ, ਇਹ ਦੋ ਦੰਦ ਪਿਓਰ ਦੋਂਦੀ ਵੱਛੀ ਆ, ਠੀਕ ਆ ਜੀ। ਇਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਸੈਕਿੰਡ ਨੰਬਰ ਤੇ। ਸੋ ਸ਼ੁਰੂਆਤ ਆਪਾਂ ਕਰਾਂਗੇ ਪਹਿਲੇ ਨੰਬਰ ਤੋਂ, ਇਸੇ ਮੱਝ ਤੋਂ, ਠੀਕ ਆ ਜੀ। ਤੇ ਸੋਨੂੰ ਵੀਰ, ਜਿੱਦਾਂ ਤੁਸੀਂ ਦੱਸ ਹੀ ਦਿੱਤਾ ਵੀ 10-11 ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਹੈ ਸੂਆ ਕਿੰਨਵਾਂ ਆ?
ਘਰ ਵਾਲੇ ਤੇ ਤੀਜੇ ਆਂਦੇ ਸੀ, ਹੈ ਵੀ ਤੀਜੇ ਹੀ ਆ ਸੰਧੂ ਸਾਹਿਬ।
ਉਹ ਤੀਜੇ ਕੁ ਹੋਊਗੀ ਹਨਾ?
ਹਾਂ, ਤੀਜੇ ਆ।
ਠੀਕ ਆ ਜੀ। ਲਓ ਦੋਸਤੋ, ਖਾਸ ਤੀਜੇ ਸੂਏ ਵੀਰਾਂ ਦਾ ਵੀ ਇਹ ਜਿਹੜੀ ਝੋਟੀ ਆ, ਇਹ ਮੱਝ ਆ। ਤੇ ਅੱਜ ਸੂਈ ਨੂੰ 10 ਕੁ ਦਿਨ ਹੋ ਗਏ ਆ ਘੱਟੋ ਘੱਟ।
ਹਾਂਜੀ ਹਾਂਜੀ, 10-12 ਦਿਨ।
ਲਓ ਜੀ, 10-12 ਕੁ ਦਿਨ ਦਾ ਸਮਾਂ ਹੋ ਗਿਆ ਅੱਜ ਇਹਨੂੰ ਸੂਈ ਨੂੰ, ਠੀਕ ਆ ਜੀ। ਤੇ ਦੁੱਧ ਵੀਰ ਸੋਨੂੰ ਕਿੰਨਾ ਇਸ ਵਕਤ ਦੇ ਥੱਲੇ?
10 ਕਿਲੋ ਜੀ, ਠੰਡਾ ਠਾਰ, ਭਾਵੇਂ 2 ਟਾਈਮ, 3 ਟਾਈਮ, 4 ਟਾਈਮ ਚਵਾਈ ਕਰਕੇ ਆਪਣੇ ਚੈੱਕ ਕਰਕੇ ਲੈ ਜਾਓ।
ਠੀਕ ਆ ਜੀ। ਲਓ ਜੀ, 10 ਕਿਲੋ ਦੋਸਤੋ ਦੁੱਧ ਹਾਜ਼ਰ ਆ, ਠੀਕ ਆ ਜੀ। ਕੋਈ 10 ਕੁ ਦਿਨਾਂ ਦੀ ਸੂਈ ਆ। ਬਾਕੀ ਨਾੜਾਂ ਨੂੜਾਂ, ਮਿਲਕ ਨਾੜੀ ਕਾਫੀ ਮੋਟੀ ਦੋਵੇਂ ਪਾਸੇ ਤੁਹਾਨੂੰ ਦਿਖਾਈ ਦੇ ਰਹੀ ਆ। ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਬਾਕੀ ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ। ਤੇ ਕਿਸੇ ਰਕਮ ਦਾ ਕੋਈ ਭੂਰ ਛੱਟਾ ਕੋਈ ਰਕਮ ਦਾ ਵੀ?
ਨਾ ਜੀ ਨਾ, ਭੂਰ ਛੱਟਾ, ਨਾ ਕੋਈ ਡੋਕਲ, ਨਾ ਕੋਈ ਥਣ ਘੱਟ ਵੱਧ।
ਇੱਕੇ ਵਾਰੀ ਪਸਮਾ ਲਾਉਂਦੀ ਕਰਮਾਂ ਦੀ।
ਹਾਂਜੀ, ਇੱਕ ਵਾਰੀ ਪਸਮਾ ਆ, ਇਹਦੀ ਗਰੰਟੀ ਹੋਊਗੀ ਜੀ ਆਪਣੀ ਫੁੱਲ।
ਠੀਕ ਆ ਜੀ।
ਹਾਂਜੀ।
ਲਓ ਵੀ ਮੂੰਹ ਮੱਥੇ ਦੀ ਚੰਗੀ ਆ। ਬਾਕੀ ਰਹੀ ਗੱਲ ਦੋਸਤੋ ਭੂਰ ਛੱਟੇ ਦੀ, ਨਾਲ ਦੀ ਨਾਲ ਹੀ ਜਦੋਂ ਆਪਾਂ ਚਵਾਈ ਕੀਤੀ ਤੁਹਾਨੂੰ ਨਾਲ ਦੀ ਨਾਲ ਹੀ ਸਾਰੇ ਭਰਾਵਾਂ ਨੂੰ ਦੇਸੀ ਪੈਣੀ ਜਿਹੜੀ ਚੀਜ਼, ਠੀਕ ਆ ਜੀ। ਤੇ ਇੱਕ ਵਾਰੀ ਸੋਨੂੰ ਵੀਰ ਇਹਨੂੰ ਆਪਾਂ ਖੋਲ ਕੇ ਮਾੜਾ ਜਿਹਾ ਕਰੀਏ ਭੈਣ ਭਰਾਵਾਂ ਦੇ ਸਾਹਮਣੇ। ਤੇ ਬਾਕੀ ਹਾਂਜੀ, ਲੈ ਚਲੋ ਜੀ, ਠੀਕ ਆ ਜੀ।
ਬਾਹਰ ਕੱਢ ਦਈਏ ਜੀ।
ਸੋ ਬਾਹਰ ਕੱਢ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਠੀਕ ਆ ਜੀ। ਆਹ ਦੇਖੋ, ਸੋ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। 10 ਦਿਨਾਂ ਦੀ ਸੂਈ ਹੈ ਤੇ 10 ਕਿਲੋ ਦੁੱਧ ਆ, ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਪੁੱਠੇ ਪਾਠੇ ਦੀ ਬਹੁਤ ਵਧੀਆ, ਚੰਗਾ ਚੌੜਾ ਪਿੱਠ ਪੂੜਾ ਤੇ ਇੱਕ ਸਾਰ ਬਿਲਕੁਲ ਪੱਧਰ ਵਿਖਾਲਾ ਬੈਕ ਸਾਈਡ ਤੋਂ, ਠੀਕ ਆ। ਆਹ ਵੇਖੋ ਜੀ ਫੇਸ ਕੁਆਲਿਟੀ ਦੀ, ਠੀਕ ਹੈ ਜੀ। ਬੱਗੀ ਮੁੱਛ ਤੇ ਅੱਖਾਂ ਬਿੱਲੀਆਂ ਨੇ ਤੇ ਸਿੰਗ ਖੁੱਲਾ, ਠੀਕ ਆ ਜੀ। ਬਾਕੀ ਹਵਾਨੇ ਲੇਵੇ ਦੀ ਸਾਫ ਸੁਥਰੀ ਹੈ, ਚਵਾਈ ਪੋਲੀ ਹੋਊਗੀ, ਠੀਕ ਆ ਜੀ। ਬਾਕੀ ਨਾਲ ਦੀ ਨਾਲ ਤੁਸੀਂ ਦੇਖ ਵੀ ਰਹੇ ਜੇ।
ਚੁਆਈ ਬਹੁਤ ਬੋਲੀ।
ਹਾਂ, ਇੱਕ ਵਾਰੀ ਸੋਨੂੰ ਵੀਰ ਇੱਕ ਵਾਰੀ ਹੋਰ ਘੁਮਾ ਕੇ ਦਿਖਾ ਦਿਓ ਐ ਨੂੰ।
ਹਾਂ ਜਰੂਰ ਭਾਜੀ ਜਰੂਰ।
ਆਹ ਲਓ ਜੀ, ਠੀਕ ਹੈ ਜੀ। ਬਾਕੀ ਮਗਰਲੇ ਪੈਰ ਪੂਰੇ ਮਾਰਕਿੰਗ ਦੇ ਵਿੱਚ ਆ, ਜਿਵੇਂ ਇੱਕ ਨੀਲੀ ਟੱਚ ਤਕਰੀਬਨ ਆਪਾਂ ਮੱਝਾਂ ਦੇਖਦੇ ਆ। ਤੇ ਬਾਕੀ ਮਾਰਕਿੰਗ ਬੜੀ ਲਾਜਵਾਬ, ਜਾਇਜ਼ ਜੀ ਮਾਰਕਿੰਗ ਆ ਮੈਂ ਦੇ ਵਿੱਚ। ਪੂਛ ਉੱਪਰ ਤੱਕ ਵਾਈਟ ਆ, ਠੀਕ ਆ ਜੀ। ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੀ। ਸੋ ਦੁੱਧ ਕਰਮਾਂ ਵਾਲੀ ਤਕਰੀਬਨ ਜ਼ਿਆਦਾ ਨਹੀਂ ਕਹਿੰਦੇ ਦੋਸਤੋ ਜੀ, 10 ਕਿਲੋ ਇਸ ਵਕਤ ਚਵਾ ਰਹੀ ਹੈ ਤੇ 10 ਲੀਟਰ ਦੀ ਤੁਸੀਂ ਉਮੀਦ ਤੱਕ ਕੇ, ਠੀਕ ਆ ਜੀ, ਇਸ ਮੱਝ ਦਾ ਸੌਦਾ ਕਰ ਸਕਦੇ ਜੇ ਵੀ 10 ਕਿਲੋ ਤੋਂ ਨਹੀਂ ਕਰਮ ਵਾਲੀ ਕਿਤੇ ਜਾਂਦੀ, ਵੀ 10 ਕਿਲੋ ਚਵਾਈ ਜਾਊਗੀ ਦੁੱਧ।
10 ਕਿਲੋ ਸੰਧੂ ਸਾਹਿਬ ਹਾਲੇ ਹੁਣ ਤਿਆਰ ਹੈਗਾ ਜੀ ਇਹ ਥੱਲੇ।
ਅੱਛਾ ਜੀ, ਠੀਕ ਹੈ ਮਹਾਰਾਜ।
ਹਾਂਜੀ ਹਾਂਜੀ, ਲੈ ਜਾਈਏ ਜੀ ਅੰਦਰ।
ਹਾਂਜੀ ਹਾਂਜੀ ਹਾਂਜੀ, ਲੈ ਚੱਲੀਏ ਜੀ। ਠੀਕ ਹੈ। ਤੇ ਇਹਦਾ ਸੋਨੂੰ ਵੀਰੇ ਕੀ ਮੁੱਲ ਕਰਤਾ, ਦੇਣੀ ਕਿੰਨੇ ਦੀ ਆਪਾਂ ਅੱਜ ਆਪਣੇ ਭੈਣ ਭਰਾਵਾਂ ਨੂੰ, ਸੱਜਣਾਂ ਨੂੰ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਤਾਂ ਭਾਵੇਂ ਇਹਦਾ 95 ਕਰਾ ਲਓ, ਹੈ ਮੈਂ 85,000 ਦੀ ਦੇ ਦਿਆਂਗੇ, ਥੋੜਾ ਬੜਾ ਭੈਣ ਭਰਾਵਾਂ ਦਾ ਮਾਨ ਤਾਨ ਕਰ ਦਿਆਂਗੇ।
ਹਾਂ, 85 ਚੋਂ।
ਹਾਂਜੀ ਹਾਂਜੀ, ਮੈਂ ਬਹੁਤ ਚੰਗੀ ਆ, ਬਾਕੀ ਠੰਡੀ ਧੀਰੀ ਆ, ਚੋਣ ਚਾਣ ਬੜੀ ਇੱਕ ਨੰਬਰ ਆ।
ਠੀਕ, ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਬਾਕੀ ਮਾਨਤਾਨ ਕੋਈ 100 200 ਵਾਲੇ ਖੁੱਲਾ ਕਰ ਦਈਏ ਆ, ਖੁੱਲਾ ਜਿੱਥੇ ਵੀ ਕਿਸੇ ਵੀ ਭੈਣ ਭਰਾ ਆਪਣੇ ਸੱਜਣ ਦਾ ਤਾਲਮੇਲ ਪੈਂਦਾ ਆ।
ਕਰ ਦਿਆਂਗੇ ਮਾਨ ਤਾਨ, ਕੋਈ ਨਹੀਂ ਸੰਧੂ ਸਾਹਿਬ, ਕੋਈ ਜਿੱਥੇ ਦਾ ਸੂਤਰ ਬਹਿੰਦਾ ਹੋਊਗਾ ਨਾ, ਜਿਹੜੇ ਭੈਣ ਭਰਾ ਵੀ ਖੁਸ਼ ਹੋਏ ਨਾ, ਆਪਾਂ ਉਹਨਾਂ ਦਾ ਪੂਰਾ ਮਾਣ ਕਰ ਦਿਆਂਗੇ।
ਲਓ ਵੀ ਦੋਸਤੋ, ਮਾਨਤਾਨ ਪੂਰਾ ਹੋਊਗਾ ਕਿਸੇ ਵੀ ਆਪਣੇ ਵੀਰ ਦਾ, ਸੱਜਣ ਦਾ, ਠੀਕ ਹੈ ਜੀ। ਸੋ ਮੱਝ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਆ। ਬਾਕੀ ਥਣ ਦੇ ਵਿੱਚ ਜਿੰਨੀ ਵੀ ਆ ਸਾਫ ਸੁਥਰੀ ਆ, ਠੀਕ ਹੈ ਜੀ। ਸੋ ਚਵਾ ਪਸਮਾ ਦੀ ਵੀ ਤੁਸੀਂ ਪ੍ਰੋਪਰ ਵਿੱਚ ਦੇਖ ਲਈ ਆ ਤੇ 85,000 ਲੈਣ ਦੇਣਾ ਵਿੱਚੋਂ ਛੋਟ ਛੱਪਾ ਹੋ ਜਾਊਗਾ ਖੁੱਲਾ ਡੁੱਲਾ। ਸੋ ਸੰਪਰਕ ਤੁਸੀਂ ਕਰ ਲਿਓ, ਠੀਕ ਹੈ ਜੀ। ਜਿੱਥੇ ਵੀ ਕਿਸੇ ਭਰਾ ਦੀ ਤਹਿ ਬਹਿੰਦੀ ਆ ਉੱਥੇ ਤੁਸੀਂ ਆਪਣੀ ਤਹਿ ਬਿਠਾ ਲਿਓ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਇੱਧਰ ਸੋਨੂੰ ਵੀਰੇ ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਧਰ ਵੱਛੀ ਖੜੀ ਆ। ਇਹ ਤੁਸੀਂ ਦੱਸਣ ਡਏ ਜੇ ਵੀ ਦੋਂਦੀ ਵੱਛੀ ਆ, ਹੈਂ।
ਹਾਂਜੀ ਸਾਹਿਬ ਜੀ, ਖਾਸ ਦੋਂਦੀ ਆ ਜੀ, ਦੋਵੇਂ ਦੰਦ ਆ।
ਠੀਕ ਹੈ ਜੀ।
ਹਾਂਜੀ,
ਤੇ ਪਲੂਣ ਪਹਿਲਾ ਸੂਆ ਵੱਛੀ ਸੂਈ ਏ, ਅੱਜ ਕਿੰਨੇ ਕੁ ਦਿਨ ਹੋ ਗਏ ਇਹਨੂੰ ਵੀ?
ਇਹਨੂੰ 10-11 ਦਿਨ ਹੋ ਗਏ ਆ।
ਤਕਰੀਬਨ ਅਗੜ ਪਿਛੜੀ ਉਦੋਂ ਮੈਂ 10-10 ਦਿਨਾਂ ਦੀਆਂ ਹੀ ਆ।
ਹਾਂਜੀ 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 ਹਾਂਜੀ, ਦਸਾਂ ਦਸਾਂ ਦਿਨ।
ਮਗਰ ਤੇ ਵੱਛਾ, ਮਗਰ ਵੱਛਾ।
ਵੱਛਾ ਵਾ ਜੀ ਵੱਛਾ।
ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹਦੇ ਥੱਲੇ ਜਿਹੜਾ ਨੈਟ ਹੈ ਨਾ ਦੁੱਧ, ਇਹ 14 ਕਿਲੋ ਦੁੱਧ ਪੱਕਾ ਜੀ, ਗਰੰਟਡ, 2 ਟਾਈਮ 3 ਟਾਈਮ 4 ਟਾਈਮ ਜਿਹੜਾ ਮਰਜ਼ੀ ਚੋ ਕੇ ਲੈ ਜੇ।
14 ਕਿਲੋ।
ਹਾਂਜੀ, ਬਾਕੀ ਹੈ ਦੋ ਦੰਦ ਹੀ ਆ ਜੀ,
ਠੀਕ ਆ ਜੀ। ਤੇ ਝੁੰਗੀ ਆ ਜਾਂਦੀ ਨਾ।
ਝੁੰਗੀ ਹੈ, ਠੰਡੀ ਧੀਰੀ ਏਡੀ, ਬੱਚਾ ਛੱਡੋ, ਨਿਆਣਾ ਪਾਓ ਚਾਹੇ ਨਾ ਪਾਓ, ਓਕੇ ਹੈ।
ਠੀਕ ਹੈ ਜੀ। ਸੋ ਵੱਛੀ ਦੋਸਤੋ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ, ਝੁੰਗੀ ਆ।
ਸਿੰਗ ਅਗਾਂਹ ਨੂੰ ਆ, ਠੀਕ ਆ ਜੀ। ਦੋਂਦੀ ਵੱਛੀ ਆ, ਠੀਕ ਆ ਜੀ। ਉਹ ਵੀ ਤੁਹਾਨੂੰ ਆਪਾਂ ਕਨਫਰਮ ਕਰਾ ਦਿਆਂਗੇ। ਇਸ ਵਕਤ ਜਿਹੜੀ 14 ਕੁ ਲੀਟਰ ਤੇ ਚੱਲ ਰਹੀ ਆ, ਮਗਰ ਇਹਦੇ ਵੱਛਾ ਮੇਲ ਕਾਫ ਆ। ਥੋੜਾ ਤੁਹਾਨੂੰ ਨੇੜਿਓਂ ਆਪਾਂ ਥਣ ਵਿਖਾ ਦਿੰਨੇ ਆ। 10 ਦਿਨਾਂ ਦੀ ਸੂਈ ਆ ਤੇ 14 ਲੀਟਰ ਦੁੱਧ ਸੋਨੂੰ ਦੱਸਣ ਡਿਆ ਵੀ 14 ਲੀਟਰ ਦੇ ਥੱਲੇ ਦੁੱਧ ਆ ਜਾਏਗਾ। ਬਾਕੀ ਆਹ ਥਣ ਇੱਕ ਵਾਰ ਤੁਸੀਂ ਥੋੜਾ ਲਾਗੇ ਆਉਂਦਾ ਵੇਖ ਲਓ, ਠੀਕ ਆ ਜੀ। ਹੱਥੀ ਮੁੱਠੀ ਦਾ ਥਣ ਆ। ਸੋ ਸਪੇਸ ਗੈਪ ਆ ਤੁਹਾਡੇ ਸਾਹਮਣੇ ਆ।
ਬਹੁਤ ਸੋਹਣਾ ਪਸ਼ੂ ਤੇ ਬੜਾ ਵਧੀਆ ਬਣਾਉਂਦੀ।
ਠੀਕ ਹੈ ਜੀ। ਚਵਾਈ ਚੁਬਈ ਇਸੇ ਤਰ੍ਹਾਂ ਬਿਨਾਂ ਵੰਗੇ ਤੋਂ ਕੋਈ ਪਾ ਲਈਦਾ ਰਸ ਵਿੱਚ
ਹਾਂ ਤੋ ਵੰਗਾ ਤੇ ਚਲੋ ਆਪਣੀ ਭਾਸ਼ਾ ਤੇ ਪਾ ਲਈਦਾ, ਬਾਕੀ ਕੋਈ ਗੱਲ ਨਹੀਂ ਏਡੀ, ਕੱਖ ਨਹੀਂ ਆਉਂਦੀ, ਕੱਖ ਨਹੀਂ ਆਉਂਦੀ।
ਆਂਦੀ ਕੁਛ ਨਹੀਂ, ਖੜੀ ਰਹਿੰਦੀ ਜਿੱਥੇ। ਬਾਕੀ ਲੰਬੀ ਲੰਬੀ ਬਹੁਤ ਆ, ਵੇਲ ਬੂਲ ਚੰਗੀ ਆ।
ਹਾਂਜੀ ਹਾਂਜੀ
ਠੀਕ ਆ। ਲੈ ਸੋਨੂੰ ਵੀਰ ਮਾੜਾ ਜਿਹਾ ਤੋੜ ਕੇ ਇਹ ਵੀ ਦਿਖਾ ਦਿੰਨੇ ਆਪਾਂ ਇੱਕ ਵਾਰੀ।
ਹਾਂਜੀ।
ਵੱਛਾ ਇਹਦੇ ਮਗਰ ਆ ਦੋਸਤੋ, ਠੀਕ ਹੈ ਜੀ। ਵੱਛਾ ਮਗਰ ਆ। 14 ਲੀਟਰ ਦੁੱਧ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ।
ਜਿਹੜਾ ਭੈਣ ਭਰਾ ਲੈ ਜੂ ਕਰੂ ਸਾਰੀ ਜ਼ਿੰਦਗੀ ਮੈਨੂੰ ਯਾਦ ਹੀ।
ਹਾਂ,
ਇਹ 20 ਸਰੀ ਨਿਕਲਣੀ ਵੈਸੀ ਭਾਜੀ।
ਅੱਛਾ ਜੀ।
ਹਾਂਜੀ,
ਲਓ ਜੀ, ਆ ਦੇਖੋ, ਠੀਕ ਆ ਜੀ। ਸੋ ਮਗਰ ਇਹਦੇ ਕਰਮਾਂ ਵਾਲੀ ਦੇ ਵੱਛਾ ਮੇਲ ਕਾਫ ਆ।
ਬਹੁਤ ਲੰਮੀ ਲੰਮੀ ਚੰਗੀ ਵੱਛੀ।
ਤੇ ਅੱਛੀ ਆਉਂਦੇ ਸਾਲ ਨੂੰ ਜਾਂ ਕਹਿ ਲਈਏ ਵੀ ਦੂਜੇ ਸੂਬੇ ਨੂੰ ਬਣੂ ਕਰਮਾਂ ਵਾਲੀ ਵੀ ਚੰਗੀ ਹੈ ਨਾ।
ਹਾਂਜੀ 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 ਹਾਂਜੀ, ਦੋ ਦੰਦ ਆ ਜੀ।
ਹੁਣ ਮੂੰਹ ਦੰਦੀ ਦੋ ਆ ਜਿਹੜੀ ਹੈ ਨਾ। ਠੀਕ ਆ ਜੀ। ਤੇ ਹੋ ਸਕਦਾ ਤਾਂ ਆਪਾਂ ਤੁਹਾਨੂੰ ਕਨਫਰਮ ਕਰਾ ਦਾਂਗੇ, ਠੀਕ ਆ ਜੀ। ਨਾਲ ਦੀ ਨਾਲ ਵੀ ਤੁਹਾਨੂੰ ਵੇਖਿਆ ਜੇ ਟਰਾਈ ਮਾਰ ਕੇ।
ਆਓ ਜੀ।
ਲਓ ਜੀ, ਠੀਕ ਆ ਜੀ। ਚੌਕ ਦੇ ਮਾੜੇ ਮਾੜੇ ਚੱਕੇ ਹਨਾ।
ਨਹੀਂ ਹਾਲੇ ਦੋਂਦੀ ਆ ਪਿਓਰ।
ਹਾਂ, ਚੌਕ ਦੇ ਵੈਸੇ ਮੁੱਢੋਂ ਚੱਕਣੇ ਸਟਾਰਟ ਕਰਤੇ ਆ, ਤਾਂ ਦੋਂਦੀਆਂ ਦੇ ਵਿੱਚ ਹੀ ਆ ਜਾਂਦੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹੈ, ਹਾਂਜੀ ਦੋਂਦੀ ਹੈ।
ਸੋ ਦੋਂਦੀ ਆ, ਠੀਕ ਆ ਜੀ। ਬਾਕੀ ਚੌਕ ਦੇ ਮਾੜੇ ਮਾੜੇ ਚੱਕੇ ਆ ਕੋਈ ਮੁੱਢੋਂ, ਠੀਕ ਆ। ਤੇ ਨਵੀਂ ਵੱਛੀ ਆ, ਨਵਾਂ ਅੰਗ ਆ, ਠੀਕ ਆ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਨਾਲ ਦੀ ਨਾਲ ਦੋਸਤੋ ਮੂੰਹੋਂ ਦੰਦੀ ਨੋਟ ਕਰਕੇ ਜ਼ਰੂਰ ਖਰੀਦਿਆ ਕਰੋ ਜਦੋਂ ਵੀ ਕੋਈ ਪਸ਼ੂ ਵੀਰ ਪਹਿਲੇ ਸੂਏ ਖਰੀਦਦਾ, ਠੀਕ ਆ।
ਆ ਜਾ ਬਾਅਦ ਚ ਡਾਲੀ।
ਆਹ ਦੇਖੋ ਜੀ, ਠੀਕ ਆ ਜੀ। ਅੱਛਾ ਸੋਨੂੰ ਵੀਰ, ਇਹਦੀ ਅੱਜ ਮੰਗ ਕੀ ਕਰਦੇ ਪਏ ਆ, ਦੇਵਾਂਗੇ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ ਇਹ?
ਸੰਧੂ ਸਾਹਿਬ ਵੱਛੀ ਤੇ 65,000 ਦੀ ਆ, ਇਹ ਆਪਾਂ 57,000 ਦੀ ਵੱਛੀ ਦੇ ਦਿਆਂਗੇ, ਥੋੜਾ ਬੜਾ ਮਾਨਤਾਨ ਕਰ ਦਿਆਂਗੇ ਭੈਣ ਭਰਾਵਾਂ ਦਾ।
ਹਾਂ, 57 ਦੀ
ਹਾਂਜੀ, ਵੱਛੀ 20 ਕਿਲੋ ਦੁੱਧ ਦਊਗੀ ਸੇਵਾ ਨਾਲ।
ਕੋਈ ਨਾ ਛੋਟਾ ਛਾਟਾ ਕਰਕੇ ਦੇ ਦਈਏ।
ਹਾਂਜੀ ਕਰ ਦਿਆਂਗੇ, ਕੋਈ ਨਹੀਂ ਸੰਧੂ ਸਾਹਿਬ, ਜੇ ਕੋਈ ਪ੍ਰੇਮ ਨਾਲ ਫੋਨ ਲਾਊਗਾ ਤੇ ਆਪਾਂ ਦੇ ਦਿਆਂਗੇ, ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ 57,000 ਦੀ ਸੋਨੂੰ ਪਈ ਜਾਂਦਾ ਵੀ ਇਹ ਦੇਵਾਂਗੇ, ਠੀਕ ਹੈ ਜੀ। ਬਾਕੀ ਮੌਕੇ ਤੇ ਵੇਖ ਲਓ, ਜਿੱਥੋਂ ਜਿੰਨਾ ਵੀ ਮਾਨਤਾਨ ਹੁੰਦਾ, ਠੀਕ ਹੈ ਜੀ, ਭਰਾਵਾਂ ਦਾ ਕੀਤਾ ਜਾਊਗਾ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹੈ ਕਰਮਾਂ ਵਾਲੀ, ਮੂੰਹੋਂ ਦੰਦੀ ਆਪਾਂ ਤੁਹਾਨੂੰ ਦਿਖਾਈ ਦਿੱਤਾ, ਨਾਲ ਦੀ ਨਾਲ ਹੀ ਚਵਾਈ ਤੁਸੀਂ ਦੇਖ ਲਈ ਆ, ਠੀਕ ਆ। ਬੱਚੇ ਇੱਧਰ ਇੱਕ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਇਸ ਵੱਛੀ ਦਾ ਤੇ ਪਰਲੀ ਮੱਝ ਦਾ, ਠੀਕ ਆ ਜੀ। ਇੱਕ ਫੀਮੇਲ ਸੀਗੀ ਤੇ ਇੱਕ ਮੇਲ ਆ ਵੈੜ ਦੇ ਮਗਰ, ਠੀਕ ਆ ਜੀ। ਬੱਚਾ ਵੱਛਾ ਆਏ ਹੋਈ ਹੈ ਨਾ, ਵੱਛਾ ਇਹੋ ਜਿਹਾ ਵੈੜ ਦਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ 10 ਕੁ ਦਿਨਾਂ ਦਾ ਬੱਚਾ ਤੇ ਇਹ ਤੁਹਾਡੇ ਸਾਹਮਣੇ ਆ ਬੱਚਾ। ਤੇ ਜਿਹੜੀ ਕੱਟੀ ਉਹ ਕਿੱਥੇ ਵੀਰ?
ਕੱਟੀ ਉਹ ਹੈ ਜੀ ਮੱਝ ਦੀ।
ਆਹ ਗੁੱਠ 'ਚ ਖੜੀ ਜਿਹੜੀ,
ਹਾਂਜੀ ਹਾਂਜੀ, ਆਹ ਮੱਝ ਦੀ ਕੱਟੀ।
ਲਓ ਜੀ ਇਹ ਕੱਟੀ ਆ, ਠੀਕ ਆ ਜੀ।
ਮੱਥੇ ਦੇ ਵਿੱਚ ਮਾੜੀ ਜਿਹੀ ਫੁੱਲੀ ਆ।
ਹਾਂਜੀ ਹਾਂਜੀ।
ਇਹ ਕੱਟੀ ਆ ਜਿਹੜੀ ਮੈਂ ਆਪਾਂ ਤੁਹਾਨੂੰ ਦਿਖਾਈ ਆ ਪਹਿਲੇ ਨੰਬਰ ਤੇ, ਤੇ ਜਿਹੜੀ ਵੱਛੀ ਦਿਖਾਈ ਆ, ਠੀਕ ਆ ਜੀ, ਦੋ ਹੀ ਨਗ ਸੇਲ ਸੀਗੇ ਤੇ ਆਹ ਬੱਚਾ ਉਸ ਵੈੜ ਦਾ।